ਆਪਣੇ ਜਿਹੜੇ ਗੁਆਂਢ 'ਚ ਪਾਪੂਲਰਾਂ ਦਾ ਇਹ ਲੱਗੇ ਹੋ ਸੀਗੇ ਬੂਟੇ, ਉਹਨਾਂ ਦੀ ਵਢਾਈ ਸ਼ੁਰੂ ਕਰਤੀ ਬੰਦਿਆਂ ਨੇ।
ਨਹੀਂ ਤਾਂ ਸ਼ਾਇਦ ਉਹ ਵੀ ਸਾਡੇ ਵਾਂਗੂ ਕਣਕ ਝੋਨੇ 'ਚ ਫਸੇ ਹੋ ਰਹਿਣਾ ਸੀ ਜੇ ਉਹਨਾਂ ਦੀ ਜ਼ਮੀਨ ਵਧੀਆ ਹੁੰਦੀ। ਇਹ ਕਹਿੰਦੇ ਹੁੰਦੇ ਸੀ, ਲੈ ਇਹ ਤਾਂ ਜ਼ਮੀਨ ਇਹਨੇ ਖਰਾਬ ਕਰ ਲੈਣੀ ਆ, ਚਲੋ 4 ਲੱਖ ਉੱਪਰਲਾ ਖਰਚਾ ਜਾਂ ਵਪਾਰੀ ਨੇ ਬਚਾ ਲਿਆ, ਕੁਛ ਵੀ ਆ, ਸਮਝ ਲਓ ਵੀ ਇਹ ਕਨਾਲ ਦਾ ਲੱਖ ਰੁਪਇਆ ਬਣ ਗਿਆ। ਫਿਰ ਵੀ ਮਤਲਬ ਇਹਦੀ ਮੰਗ ਪੂਰੀ ਬਣੀ ਓ ਆ, ਇਹ ਨਹੀਂ ਹੈਗਾ ਵੀ ਰੇਟ ਘੱਟ ਗਿਆ।
ਲਓ ਜੀ, ਆਪਣੇ ਜਿਹੜੇ ਗੁਆਂਢ 'ਚ ਪਾਪੂਲਰਾਂ ਦਾ ਇਹ ਲੱਗੇ ਹੋ ਸੀਗੇ ਬੂਟੇ, ਉਹਨਾਂ ਦੀ ਵਢਾਈ ਸ਼ੁਰੂ ਕਰਤੀ ਬੰਦਿਆਂ ਨੇ।
ਅੱਜ ਆਪਾਂ ਤੁਹਾਨੂੰ ਇਹਨਾਂ ਬਾਰੇ ਵੀ ਦਿੰਨੇ ਆ ਜਾਣਕਾਰੀ, ਕਿਉਂਕਿ ਜਿਸ ਏਰੀਏ ਮੰਨ ਲਾ ਸਾਡੇ ਤੋਂ ਨਾ 15 ਕੁ ਕਿਲੋਮੀਟਰ ਇੱਧਰ ਗੜ੍ਹਸ਼ੰਕਰ ਏਰੀਆ, ਜਿਹਨੂੰ ਕੰਢੀ ਏਰੀਆ ਕਹਿ ਦਿੰਦੇ ਆ, ਉਸ ਏਰੀਏ 'ਚ ਬਹੁਤ ਬੂਟੇ ਲੱਗਦੇ ਆ। ਅਤੇ ਬੂਟਿਆਂ ਨੇ ਯਾਨੀ ਕਿ ਜੀ ਉਸ ਏਰੀਏ ਦੇ ਦੁੱਖ ਤੋੜਤੇ ਜਿਹਨੂੰ ਕਹਿ ਦਿੰਦੇ ਆ, ਮਤਲਬ ਗਰੀਬੀਆਂ ਚੱਕਤੀਆਂ। ਯਾਨੀ ਜਿਹੜੀ ਜ਼ਮੀਨ ਨੂੰ ਨਾ ਕਹਿੰਦੇ ਹੁੰਦੇ ਸੀ ਵੀ ਇਹ ਜ਼ਮੀਨ ਮਾੜੀ ਆ ਕੰਢੀ ਏਰੀਏ ਦੀ, ਉਸੇ ਜ਼ਮੀਨ ਨੇ ਉਹ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਮਤਲਬ ਸੋਨਾ ਬਣਾ ਕੇ ਦਿੱਤਾ। ਨਹੀਂ ਤਾਂ ਸ਼ਾਇਦ ਉਹ ਵੀ ਸਾਡੇ ਵਾਂਗੂ ਕਣਕ ਝੋਨੇ 'ਚ ਫਸੇ ਹੋ ਰਹਿਣਾ ਸੀ ਜੇ ਉਹਨਾਂ ਦੀ ਜ਼ਮੀਨ ਵਧੀਆ ਹੁੰਦੀ, ਚੰਗੀ ਹੁੰਦੀ, ਪਾਣੀ ਉੱਪਰ ਹੁੰਦਾ, ਤਾਂ ਉਹਨੇ ਵੀ ਸਾਡੇ ਵਾਂਗੂ ਨਹੀਂ ਤਾਂ ਕਣਕ ਝੋਨੇ ਵਿੱਚ ਹੀ ਫਸੇ ਰਹਿ ਜਾਣਾ ਸੀ। ਉਹ ਜ਼ਮੀਨ ਦੇ ਵਿੱਚ ਪਾਣੀ ਘੱਟ ਹੋਣ ਦੇ ਕਾਰਨ ਲੋਕਾਂ ਨੇ ਮਤਲਬ ਦੇਖਿਆ ਵੀ ਬੂਟੇ ਲਾ ਲਓ, ਵੀ ਚਲੋ ਇੱਧਰ ਬੂਟਿਆਂ ਨੂੰ ਪਾਣੀ ਘੱਟ ਲੱਗਦਾ, ਵੀ ਇਹ ਲਾ ਲੈਂਦੇ ਹਾਂ, ਨਾਲੇ 2-3 ਸਾਲ ਵਿੱਚ ਫਸਲ ਵੀ ਹੋ ਜਾਂਦੀ ਹੈ ਪਹਿਲੇ, ਹੈ ਨਾ। ਅਤੇ ਉਹ ਬੂਟਿਆਂ ਨੇ ਮਤਲਬ ਜਿੱਦਾਂ ਕਹਿੰਦੇ ਹੁੰਦੇ ਲੱਲੂ ਕਰੇ ਕਵੱਲੀਆਂ ਜੇ ਰੱਬ ਸਿੱਧੀਆਂ ਪਾਵੇ, ਬਸ ਉਹ ਸਿੱਧੀਆਂ ਪੈ ਗਈਆਂ। ਅਸੀਂ ਕਹਿੰਦੇ ਹੁੰਦੇ ਸੀਗੇ ਵੀ ਮਤਲਬ ਜਿਹੜੀ ਸਾਡੀ ਜ਼ਮੀਨ ਆ ਵੀ ਸਭ ਤੋਂ ਟੋਪ 'ਤੇ ਆ, ਚਲੋ ਹੈਗੀ ਆ ਟੋਪ 'ਤੇ ਮੰਨਦੇ ਹਾਂ, ਅਤੇ ਅਸੀਂ ਉਹੀ ਕਣਕ ਝੋਨੇ ਵਾਲੇ ਚੱਕਰ 'ਚ ਫਸੇ ਰਹੇ। ਪਰ ਆਹ ਜਿਹੜਾ ਸਾਡੇ ਗੁਆਂਢੀ ਆ ਬਾਈ, ਇਹ ਜਿੱਦਾਂ ਵੈਸੇ ਜਲੰਧਰ ਰਹਿੰਦੇ ਆ, ਇਹਦੇ ਜਿਹੜੇ ਇਹਦੇ ਫਾਦਰ ਸਾਹਿਬ ਸੀਗੇ ਉਹ ਕਰਨਲ ਸੀ ਫੌਜ 'ਚ, ਉਹਦੇ ਕਰਕੇ ਫਿਰ ਉਹ ਜਲੰਧਰ ਉਹਨੇ ਕੋਠੀ ਲੈ ਲਈ ਸੀ ਅਤੇ ਜਲੰਧਰ ਹੀ ਰਹਿੰਦੇ ਸੀ। ਨਾਲੇ ਬਾਈ ਪੜ੍ਹਿਆ ਲਿਖਿਆ ਬਹੁਤ ਆ, ਜਿਹੜੇ ਕਹਿੰਦੇ ਆ ਨਾ ਵੀ ਖੇਤੀ ਤਾਂ ਅਨਪੜ੍ਹ ਬੰਦਿਆਂ ਦਾ ਕੰਮ ਆ, ਪਰ ਜਿਹੜੇ ਬੂਟੇ ਜਿਹਨੇ ਲਾਏ ਹੋਏ ਆ ਉਹ ਬੰਦਾ ਪੜ੍ਹਿਆ ਲਿਖਿਆ ਬਹੁਤ ਆ, ਉਹਦੀ ਜੋਬ ਵੀ ਬਹੁਤ ਤਕੜੀ ਆ, ਪਰ ਉਹ ਫਿਰ ਵੀ ਉਹਨੂੰ ਜਿੱਦਾਂ ਕਹਿ ਲਓ ਖੇਤੀ ਨਾਲ ਸ਼ੌਂਕ ਆ, ਇਸ ਕਰਕੇ ਉਹ ਜਲੰਧਰੋਂ ਆ ਕੇ ਵੀ ਪਹਿਲਾਂ ਉਹਨੇ ਇੱਥੇ ਫੁੱਲਾਂ ਦੀ ਖੇਤੀ ਸ਼ੁਰੂ ਕੀਤੀ ਸੀਗੀ, ਉਹ 'ਚ ਵੀ ਕਾਮਯਾਬ ਰਿਹਾ, ਮਤਲਬ ਵਧੀਆ ਸੀਗਾ ਉਹਦਾ ਕੰਮ। ਪਰ ਪੰਗਾ ਇਹ ਸੀਗਾ ਵੀ ਫੁੱਲਾਂ ਦਾ ਕੰਮ ਜਿਹੜਾ ਸੀ ਰੋਜ਼ ਦਾ, ਵੀ ਰੋਜ਼ ਇੱਥੋਂ ਫੁੱਲ ਜਾਂਦੇ ਹੁੰਦੇ ਸੀ, ਮੇਰਾ ਖਿਆਲ ਦਿੱਲੀ ਤੱਕ ਵੀ ਭੇਜਦੇ ਹੁੰਦੇ ਸੀ, ਮੇਰਾ ਖਿਆਲ ਇਹ ਫੁੱਲ ਟ੍ਰੇਨ 'ਚ ਭੇਜਦਾ ਹੁੰਦਾ ਸੀ। ਉਹਦੇ ਲਈ ਕੀ ਸੀ ਫਿਰ ਜਲੰਧਰ ਤੋਂ ਆਉਣਾ ਜਾਣਾ ਮਤਲਬ ਇਹਨਾਂ ਨੂੰ ਔਖਾ ਹੋ ਜਾਂਦਾ ਸੀ, ਉਹਦੇ ਕਰਕੇ ਫਿਰ ਇਹਨੇ ਫੁੱਲਾਂ ਵਾਲਾ 2 ਕੁ ਸਾਲ ਕੀਤਾ ਸੀ, ਉਹ ਛੱਡ ਦਿੱਤੀ ਖੇਤੀ। ਫਿਰ ਇਹਨਾਂ ਦਾ ਕੋਈ ਰਿਸ਼ਤੇਦਾਰ ਜਿੱਦਾਂ ਬੂਟੇ ਲਾਉਂਦਾ ਸੀਗਾ ਅਤੇ ਉਹਦੇ ਤੋਂ ਫਿਰ ਸਲਾਹ ਲੈ ਕੇ ਇਹਨੇ ਬੂਟੇ ਲਾਉਣੇ ਸ਼ੁਰੂ ਕਰ ਦਿੱਤੇ। ਆਹ ਜਿਹੜੇ ਆ ਬੂਟੇ ਇਹਨਾਂ ਦੇ ਸਮਝ ਲਓ ਲਗਭਗ ਤੀਜੀ ਫਸਲ ਆ, ਇਹ ਤੀਜੀ ਵਾਰੀ ਵੱਢਣ ਲੱਗੇ ਆ ਇਹ ਬੂਟੇ।
ਅਤੇ ਜਦੋਂ ਇਹਨੇ ਬੂਟੇ ਲਾਏ ਹੈ ਨਾ, ਸਾਰੇ ਸਾਡੇ ਏਰੀਏ ਦੇ ਮਤਲਬ ਆਲੇ ਦੁਆਲੇ ਪਿੰਡਾਂ ਦੇ ਇਹ ਕਹਿੰਦੇ ਹੁੰਦੇ ਸੀ, ਲੈ ਇਹ ਤਾਂ ਜ਼ਮੀਨ ਇਹਨੇ ਖਰਾਬ ਕਰ ਲੈਣੀ ਆ, ਆਪਣੀ ਜ਼ਮੀਨ ਥੋੜ੍ਹੀ ਬੂਟਿਆਂ ਵਾਲੀ ਆ, ਆਪਣੀ ਜ਼ਮੀਨ ਤਾਂ ਹੈਗੀ ਆ, ਮਤਲਬ ਫਸਲ ਆਪਣੀ ਜ਼ਮੀਨ 'ਚ ਬਹੁਤ ਹੁੰਦੀ ਆ, ਬਈ ਇਹ ਤਾਂ ਇਹਨੇ ਜ਼ਮੀਨ ਦਾ ਸੱਤਿਆਨਾਸ਼ ਕਰ ਲੈਣਾ। ਪਰ ਕਹਿੰਦੇ ਆ ਨਾ, ਜਦੋਂ ਬੰਦਾ ਕੋਈ ਲੀਕ ਤੋਂ ਹਟ ਕੇ ਕੰਮ ਕਰਦਾ, ਪਹਿਲਾਂ ਪਹਿਲਾਂ ਸਾਰੇ ਉਹਨੂੰ ਇੱਦਾਂ ਹੀ ਕਹਿੰਦੇ ਹੁੰਦੇ ਆ ਵੀ ਇਹ ਤੇਰਾ ਕੰਮ ਗਲਤ ਆ, ਪਰ ਕਿਸੇ ਨੂੰ ਤਾਂ ਕਹਿੰਦੇ ਪਹਿਲ ਕਰਨੀ ਪੈਂਦੀ ਆ। ਚਲੋ ਇਹ ਬਾਈ ਲੱਗਾ ਰਿਹਾ, ਇਹਨੇ ਲਾਏ ਬੂਟੇ ਅਤੇ ਹੁਣ ਪੂਰਾ ਕਾਮਯਾਬ ਹੈ ਇਸ ਵੇਲੇ ਬੂਟਿਆਂ 'ਤੇ। ਅਤੇ ਚਲੋ ਆਪਾਂ ਮੇਨ ਗੱਲ ਆਪਾਂ ਬੂਟਿਆਂ ਦੀ ਕਰਨੀ ਆ ਵੀ ਇਹਨਾਂ ਦੀ ਆਮਦਨ ਕੀ ਆ ਜਾਂ ਕਿੱਦਾਂ ਗੱਲਬਾਤ ਆ। ਹੁਣ ਜਿਹੜੇ ਇਹ ਬੂਟੇ ਆ, ਲਗਭਗ ਇਹ 5.5 ਕਿੱਲਿਆਂ 'ਚ ਲਾਏ ਸੀ ਨਹੀਂ, ਅਤੇ 5.5 ਕਿੱਲਿਆਂ ਦੇ ਵਿੱਚ ਲਗਭਗ ਮੇਰਾ ਖਿਆਲ 1700 ਬੂਟਾ ਲਾਇਆ ਸੀ। ਜੇ ਐਵਰੇਜ ਦੇਖੀਏ ਤਾਂ 300 ਬੂਟਾ ਖੇਤ ਦਾ ਬਹਿੰਦਾ ਕਿੱਲੇ ਦਾ, ਅਤੇ ਉਹ 1700 ਬੂਟੇ ਦੇ ਵਿੱਚੋਂ 100 ਕੁ ਬੂਟਾ ਲਗਭਗ ਖਰਾਬ ਖਰੂਬ ਹੋ ਗਿਆ, ਕੋਈ ਹਨੇਰੀਆਂ ਨਾਲ ਟੁੱਟ ਗਿਆ। 1600 ਬੂਟਾ ਜਿਹਨੂੰ ਕਹਿ ਫੁੱਲ ਕਾਮਯਾਬ ਸੀਗਾ ਇਸ ਵੇਲੇ। ਅਤੇ ਜਿਹੜਾ ਬੂਟਾ ਲਾਇਆ ਸੀਗਾ, ਉਹ ਲਾਇਆ ਸੀਗਾ, ਜਿਹੜੀ ਦੂਰੀ ਸੀ ਬੂਟੇ ਤੋਂ ਬੂਟੇ ਦੀ, ਉਹ ਸੀਗੀ ਮਤਲਬ 15 ਤੋਂ 15 ਫੁੱਟ, 15 ਬਾਈ 15 ਦੀ ਸੀਗੀ, 15 ਬਾਈ 15 ਜਾਂ 14 ਬਾਈ 14 ਸੀ ਬੂਟੇ ਤੋਂ ਬੂਟੇ ਦੀ ਦੂਰੀ, 14 ਤੋਂ 14 ਫੁੱਟ ਵਿਚਾਲੇ ਜਿਹੜਾ ਵੇਲ ਛੱਡਿਆ ਸੀ। ਅਤੇ ਜਿਹੜੇ ਸਾਈਡਾਂ ਵਾਲੇ ਬੂਟੇ ਸੀ, ਜਿਹੜੀ ਸਾਈਡ ਵਾਲੀ ਲਾਈਨ ਸੀ, ਉਹ ਥੋੜ੍ਹੀ ਜ਼ਿਆਦਾ ਸੰਘਣੀ ਲਾਈ ਹੋਈ ਸੀ। ਇਹ ਜਿਹੜਾ ਬੂਟਾ ਮਤਲਬ 25 ਸਾਲੀ ਲਗਭਗ 2.5 ਕੁ ਕੁਆਂਟਲ ਦਾ ਇੱਕ ਬੂਟਾ ਮੰਨਦੇ ਹੁੰਦੇ ਵੀ 2.5 ਕੁ ਕੁਆਂਟਲ ਦਾ ਇੱਕ ਬੂਟਾ ਹੋ ਜਾਂਦਾ। ਜਿਹੜੇ ਸਾਈਡਾਂ ਵਾਲੇ ਆ, ਥੋੜ੍ਹੇ ਜਿਹੇ ਜ਼ਿਆਦਾ ਮੋਟੇ ਹੋ ਜਾਂਦੇ ਆ, ਮਤਲਬ ਜਿਹੜੇ ਥੋੜ੍ਹੇ ਦੂਰ ਜ਼ਿਆਦਾ ਬੂਟੇ ਲਾਉਂਦੇ ਉਹ ਥੋੜ੍ਹੇ ਜ਼ਿਆਦਾ ਮੋਟੇ ਹੋ ਜਾਂਦੇ ਹੋਊਗੇ। ਪਰ ਜਿਹੜੀ ਮੈਂ ਆਹ ਦੱਸਿਆ ਵੀ 15 ਬਾਈ 15 'ਤੇ ਨਹੀਂ ਲਾਏ ਹੋ ਸੀਗੇ, ਤਾਂ ਇਹਦੀ ਐਵਰੇਜ 2.5 ਕੁ ਕੁਆਂਟਲ 25 ਸਾਲੀ ਆ ਜਾਂਦੀ ਆ। ਅਤੇ ਇਸ ਵੇਲੇ ਜਿਹੜਾ ਬੂਟੇ ਦਾ ਰੇਟ ਹੈਗਾ ਆ, ਉਹ ਹੈਗਾ 1700 ਰੁਪਏ ਕੁਆਂਟਲ। ਤੂੰ ਆਪ ਹਿਸਾਬ ਲਾ ਲਓ ਵੀ 1700 ਰੁਪਏ ਕੁਆਂਟਲ ਆ, ਅਤੇ 2.5 ਕੁਆਂਟਲ ਦਾ ਫਿਰ ਕਿੰਨੇ ਦਾ ਹੋ ਗਿਆ? 17 ਦੂਣਾ 34, 34 ਅਤੇ 8 42, ਸਾਢੇ ਕੁ 4200 ਦਾ ਇੱਕ ਬੂਟਾ ਐਵਰੇਜ ਬਣ ਗਈ। ਅਤੇ ਖੇਤ ਦੇ ਵਿੱਚ ਜੇ 300 ਬੂਟਾ ਲੱਗਦਾ ਆ, ਤਾਂ ਲਾ ਲਓ ਹਿਸਾਬ ਕਿੰਨੇ ਦਾ ਬਣ ਗਿਆ, 12 ਲੱਖ ਦਾ, 12 ਕੁ ਲੱਖ ਦਾ ਕਿੱਲਾ ਬਣ ਗਿਆ। ਹੁਣ ਇਹਨੂੰ ਆਪਾਂ ਵੇਚ ਦੋ ਤਰ੍ਹਾਂ ਸਕਦੇ ਹਾਂ। ਇੱਕ ਤਾਂ ਹੈਗਾ ਵੀ ਅਸੀਂ ਆਪ ਵਢਾਈਏ ਲੇਬਰ ਲਾ ਕੇ ਅਤੇ ਆਪ ਆਪਾਂ ਇਹਨੂੰ ਸ਼ਹਿਰ ਲੈ ਜਾਈਏ ਅਤੇ ਵੇਚ ਆਈਏ। ਦੂਜਾ ਹੈਗਾ ਆ ਵੀ ਆਪਾਂ ਵਪਾਰੀ ਸੱਦਿਆ, ਉਕਦਾ ਮੁੱਕਦਾ ਰੇਟ ਕੀਤਾ, ਚਲੋ ਗੱਲ ਮੁੱਕ ਗਈ। ਹੁਣ ਇਹ ਨਹੀਂ ਤਾਂ ਚਲੋ ਵੇਚਿਆ, ਵਪਾਰੀ ਸੱਦਿਆ ਇੱਦਾਂ ਵੀ, ਕਿਉਂਕਿ ਇੰਨਾ ਟਾਈਮ ਨਹੀਂ ਵੀ ਕਹਿੰਦੇ ਸਾਡੇ ਕੋਲ ਵੀ ਅਸੀਂ ਵਢਾਈਏ ਜਾਂ ਆਪ ਲੈ ਕੇ ਜਾਈਏ ਮੰਡੀ, ਹੈ ਨਾ। ਤਾਂ ਇਹਨੇ ਤਾਂ ਵਪਾਰੀ ਨਾਲ ਕੀਤਾ ਲਗਭਗ ਉਹ ਐਵਰੇਜ ਹੀ 8, 8.5 ਲੱਖ ਨੂੰ ਕਿੱਲਾ। ਅਤੇ ਪਰ ਜੇ ਬੰਦਾ ਆਪ ਲਿਜਾਂਦਾ, ਉਹ ਤੁਹਾਨੂੰ ਆਪਾਂ ਹਿਸਾਬ ਲਾ ਕੇ ਦੱਸਿਆ ਵੀ ਇੰਨੇ ਨੂੰ ਬਣਦਾ। ਉਹਦੇ ਵਿੱਚ ਹੁਣ ਲੇਬਰ ਦਾ ਖਰਚਾ ਜਾਂ ਲਿਜਾਣ ਦਾ ਖਰਚਾ, ਉਹ ਫਿਰ ਹੁਣ ਮੈਨੂੰ ਨਹੀਂ ਪਤਾ ਇਹਦੇ ਬਾਰੇ ਵੀ ਕਿੰਨਾ ਕੁ ਆਉਂਦਾ। ਕੁਛ ਵਪਾਰੀ ਨੇ ਕਮਾਉਣਾ ਵੀ, ਉਹਨੇ ਵੀ ਵਿੱਚੋਂ, ਵਪਾਰੀ ਨੇ ਵੀ ਵਿੱਚੋਂ ਕੁਛ ਕਮਾਉਣਾ, ਹੈ ਨਾ।
ਹੁਣ ਜੇ ਆਪਾਂ ਸਿੱਧਾ 8 ਲੱਖ ਨੂੰ ਹੀ ਲਾ ਲਈਏ ਵੀ ਜੇ ਵਪਾਰੀ ਨੂੰ ਇੱਦਾਂ ਉੱਕਦੇ ਮੁੱਕਦੇ ਵੇਚ ਦਿੱਤੇ, ਚਲੋ 4 ਲੱਖ ਉੱਪਰਲਾ ਖਰਚਾ ਜਾਂ ਵਪਾਰੀ ਨੇ ਬਚਾ ਲਿਆ, ਕੁਛ ਵੀ ਆ। ਮੰਨ ਲਓ 8 ਲੱਖ ਸਮਝ ਲਓ ਵੀ ਕਨਾਲ ਦਾ ਲੱਖ ਰੁਪਇਆ ਬਣ ਗਿਆ। ਲੱਖ ਰੁਪਇਆ ਕਨਾਲ 25 ਸਾਲੀ ਬਣ ਗਿਆ। ਅਤੇ ਜੇ ਉਹੀ ਉਹਨੂੰ ਆਪਾਂ ਡਿਵਾਈਡ ਕਰਕੇ ਸਾਲ ਦਾ ਬਣਾਈਏ ਤਾਂ ਇੱਕ ਕਨਾਲ ਨੇ ਸਾਲ ਦਾ 20,000 ਰੁਪਈਆ ਆਪਾਂ ਨੂੰ ਛੱਡਿਆ। ਜੇ ਇਹੀ ਖੇਤ ਮੰਨ ਲਓ ਠੇਕੇ 'ਤੇ ਦਿੱਤੇ ਹੁੰਦੇ ਤਾਂ ਸਾਡੇ ਏਰੀਏ ਦੇ ਵਿੱਚ ਠੇਕਾ ਜਿਹੜਾ 40-45 ਹਜ਼ਾਰ ਦੇ ਲਗਭਗ ਚੱਲਦਾ ਆ। ਤਾਂ ਜੇ ਬੂਟਿਆਂ ਦੇ ਲਾਈਏ, ਸਮਝ ਲਓ ਦੋ ਕਨਾਲਾਂ ਦਾ 40,000 ਬਣ ਗਿਆ ਅਤੇ ਉੱਧਰੋਂ ਕਿੱਲੇ ਦਾ 40,000 ਬਣਦਾ ਠੇਕੇ ਦਾ। ਮੰਨ ਲਓ ਜੇ ਬੂਟਿਆਂ ਵਾਲੇ ਸਮਝ ਲਾ ਹਿਸਾਬ ਲਾਈਏ ਤਾਂ ਇਹ ਸਾਲ ਦਾ 1,60,000 ਰੁਪਈਆ ਛੱਡ ਕੇ ਗਏ ਆ। ਜੇ ਬੰਦੇ ਮਤਲਬ ਇਹੀ ਬੰਦਾ ਜੇ ਜ਼ਮੀਨ ਨੂੰ ਠੇਕੇ 'ਤੇ ਦਿੰਦਾ ਤਾਂ ਇਹਨੂੰ 40,000 ਸਾਲ ਦਾ ਆਇਆ ਕਰਨਾ ਸੀ, ਪਰ ਇਹਨੇ ਬੂਟੇ ਲਾ ਲਏ ਤਾਂ ਇਹਨੂੰ 1,60,000 ਸਾਲ ਦਾ ਆਇਆ, ਚਾਰ ਗੁਣਾ। ਚਲੋ ਮੰਨ ਲਓ ਜੇ ਇਹੀ ਇਹ ਆਪ ਖੇਤੀ ਕਰਦਾ ਤਾਂ 40 ਹੋਰ ਬਚਾ ਲੈਂਦਾ, 40 80,000 ਬਚਾ ਲੈਂਦਾ ਹੈ ਨਾ। ਅਤੇ ਪਰ ਫਿਰ ਵੀ ਉਹਦੇ ਨਾਲੋਂ ਡਬਲ ਆ 1,60,000। ਅਤੇ ਜਦ ਕਿ ਆਪ ਖੇਤੀ ਕਰਦਾ ਤਾਂ ਇਹਨੂੰ ਰੋਜ਼ ਇੱਥੇ ਰਹਿਣਾ ਪੈਂਦਾ, ਆਉਣਾ ਪੈਂਦਾ, ਜਾਣਾ ਪੈਂਦਾ। ਬੂਟਿਆਂ ਦੇ ਵਿੱਚ ਕੋਈ ਇੰਨੀ ਦੂਈ ਨਹੀਂ ਸੀਗੀ ਵੀ ਜ਼ਰੂਰੀ ਨਹੀਂ ਸੀ ਵੀ ਆਉਣਾ ਆ ਜਾਣਾ ਆ, ਠੀਕ ਹੈ, ਦਸੀਂ 15 ਦਿਨੀ ਮਹੀਨੇ ਬਾਅਦ ਗੇੜਾ ਮਾਰ ਲੈਂਦੇ, ਉਹ ਤਾਂ ਚਲੋ ਉੱਦਾਂ ਵੀ ਮਾਰ ਲੈਂਦੇ ਸੀ। ਅਤੇ ਦੂਜੀ ਗੱਲ ਇਹ ਆ ਵੀ ਬੂਟਿਆਂ ਦੇ ਵਿੱਚ ਪਹਿਲੇ 2 ਸਾਲ ਤਾਂ ਫਸਲ ਬਹੁਤ ਵਧੀਆ ਹੋ ਜਾਂਦੀ ਆ, 3 ਸਾਲ ਵੀ ਮਤਲਬ ਬੰਦਾ ਬਹੁਤ ਵਧੀਆ ਫਸਲ ਕੱਢ ਸਕਦਾ, ਮਗਰਲੇ 2 ਸਾਲ ਨਹੀਂ ਨਿਕਲਦੀ। ਅਤੇ ਫਿਰ ਉਹ ਚਲੋ ਤਾਂ ਵੀ ਮਤਲਬ ਇੰਨਾ ਬੰਦਾ ਝੱਲ ਸਕਦਾ, ਪਹਿਲੇ 3 ਸਾਲ ਫਸਲ ਵਧੀਆ ਹੋ ਜਾਂਦੀ ਆ। ਅਤੇ ਜਾਣੀ ਕੁੱਲ ਮਿਲਾ ਕੇ ਇਹ ਵਧੀਆ ਮੇਰੇ ਹਿਸਾਬ ਨਾਲ ਸੌਦਾ ਆ। ਅਤੇ ਸਾਡੇ ਏਰੀਏ ਦੇ ਵਿੱਚ ਤਾਂ ਮਤਲਬ ਸਾਡੇ ਤੋਂ ਮੈਂ ਦੱਸਿਆ ਜਿਹੜਾ 15-20 ਕਿਲੋਮੀਟਰ ਏਰੀਆ ਹਟ ਕੇ ਆ, ਉਸ ਏਰੀਏ ਦਾ ਮਤਲਬ ਠੇਕੇ 'ਤੇ ਵੀ ਲੋਕਾਂ ਨੇ ਜ਼ਮੀਨਾਂ ਲੈ ਲੈ ਕੇ ਲਾਇਓ ਆ ਬੂਟੇ, ਠੇਕੇ 'ਤੇ ਜ਼ਮੀਨਾਂ ਲਈਆਂ ਹਾਲੇ ਤੇ ਉਹਨਾਂ ਨਾਲ 5 ਸਾਲਾਂ ਦੀ ਜਾਂ 7 ਸਾਲਾਂ ਦੀ ਗੱਲ ਕਰ ਲੈਂਦੇ ਆ। ਅਤੇ ਜਾਂ ਫਿਰ ਕਈਆਂ ਨੇ ਅੱਧ 'ਤੇ ਲਾਇਓ ਆ, ਕਈ ਬੰਦੇ ਜਿੱਦਾਂ NRI ਆ, ਬਾਹਰ ਗਏ, ਉਹ ਅੱਧ 'ਤੇ ਵੀ ਬੂਟੇ ਲਵਾ ਲੈਂਦੇ ਆ। ਅਤੇ ਕਿਉਂਕਿ ਹੁਣ ਜਿਹੜਾ ਇਹ ਬੂਟਾ ਆ, ਇਹਨਾਂ ਦੀ ਫੈਕਟਰੀਆਂ ਬਹੁਤ ਲੱਗ ਗਈਆਂ ਅਤੇ ਇਹਦਾ ਪੇਪਰ ਬਣਦਾ, ਮੇਰਾ ਖਿਆਲ ਪੇਪਰ ਬਣਦਾ, ਹੋਰ ਵੀ ਕਈ ਕੁਛ, ਤੀਲਾਂ ਦੀਆਂ ਡੱਬੀਆਂ ਕਹਿੰਦੇ ਬਣਦੀਆਂ, ਮਾਚਿਸ ਬਣਦੀ ਆ ਹੈ ਨਾ, ਅਤੇ ਉਹ ਪਤਾ ਨਹੀਂ ਕੀ ਕੀ ਬਣਦਾ। ਯਾਨੀ ਕਿ ਜਿਹੜੀ ਲੱਕੜ ਆ, ਯਾਨੀ ਇਹਦੀ ਤਾਂ ਮੰਗ ਸਦਾ ਵੱਧਦੀ ਆ, ਘੱਟਦੀ ਨਹੀਂ ਹੈਗੀ ਹੈ ਨਾ। ਅਤੇ ਇਹਦਾ ਬਹੁਤ ਕੁਛ ਬਣ ਜਾਂਦਾ। ਬਾਕੀ ਆਪਣਾ ਮੈਥ ਲਾ ਕੇ ਦੇਖੋ ਵੀ ਇਹ ਸਹੀ ਆ ਬੂਟੇ ਲਾਉਣੇ ਜਾਂ ਨਹੀਂ ਸਹੀ। ਹਾਂ, ਇੰਨਾ ਜ਼ਰੂਰ ਆ ਵੀ ਹੁਣ ਸਾਰਾ ਪੰਜਾਬ ਹੀ ਉੱਠ ਕੇ ਬੂਟੇ ਲਾਉਣ ਲੱਗ ਪਵੇ, ਉਹ ਤਾਂ ਨਹੀਂ ਤੁਕ ਬਣਦੀ ਹੈ ਨਾ। ਪਰ ਮਤਲਬ ਹਾਲੇ ਵੀ ਯਾਨੀ ਕਿ ਬੂਟਾ ਬਹੁਤ ਲੱਗ ਗਿਆ ਸਾਡੇ ਏਰੀਆ, ਜਿਹੜਾ ਕੰਢੀ ਏਰੀਆ ਉਹ ਤਾਂ ਸਾਰਾ ਬੂਟੇ ਨਾਲ ਹੀ ਭਰ ਗਿਆ। ਜਿਹੜੇ ਨਹੀਂ ਵੀ ਲਾਉਂਦੇ ਸੀ ਉਹ ਵੀ ਲਾਉਣ ਲੱਗ ਪਏ ਅਤੇ ਕੰਢੀ ਛੱਡ ਕੇ ਹੁਣ ਸਾਡੇ ਏਰੀਏ 'ਚ ਵੀ ਬੂਟਾ ਕਾਫੀ ਲੱਗਣ ਲੱਗ ਪਿਆ। ਪਰ ਫਿਰ ਵੀ ਮਤਲਬ ਇਹਦੀ ਮੰਗ ਪੂਰੀ ਬਣੀ ਓ ਆ, ਇਹ ਨਹੀਂ ਹੈਗਾ ਵੀ ਰੇਟ ਘੱਟ ਗਿਆ। ਸਫੈਦਾ ਬਹੁਤ ਲੱਗ ਰਿਹਾ, ਸਫੈਦੇ ਦੀ ਵੀ ਯਾਨੀ ਕਿ ਇਸ ਵੇਲੇ ਸਫੈਦੇ ਦਾ ਰੇਟ ਵੀ ਬਹੁਤ ਆ। ਬਾਕੀ ਸਾਰੇ ਜਣੇ ਆਪਣਾ ਆਪਣਾ ਮੈਥ ਲਾ ਕੇ ਦੇਖੋ ਵੀ ਮਤਲਬ ਬੂਟੇ ਲਾਉਣੇ ਘਾਟੇ ਦਾ ਸੌਦਾ ਜਾਂ ਨਫੇ ਦਾ ਆ। ਫਿਰ ਸਭ ਤੋਂ ਵੱਡੀ ਗੱਲ ਇਹ ਆ, ਬੰਦੇ ਨੂੰ ਮਸ਼ੀਨਰੀ ਦੀ ਲੋੜ ਨਹੀਂ, ਕਿਉਂਕਿ 25 ਸਾਲੀ ਖੇਤ ਵਾਹੁਣੇ ਆ, ਨਹੀਂ ਇਹ ਤਾਂ ਹੈ ਨਹੀਂ। ਹਾਂ, ਵਿਚਾਲੇ ਜ਼ਰੂਰ ਆ ਵੀ ਜਿਹਨੇ ਆਪ ਫਸਲ ਕੱਢਣੀ ਆ ਉਹ ਬੰਦਾ ਕੱਢ ਸਕਦਾ ਆ, ਉਹ ਮੁੱਲ ਵੀ ਵਹਾ ਸਕਦਾ, ਕਿਉਂਕਿ ਇੰਨੀ ਵਹਾਈ ਦੀ ਲੋੜ ਨਹੀਂ ਪੈਂਦੀ ਇਹ ਲਈ। ਅਤੇ ਚਲੋ ਜੇ ਕਿਸੇ ਨੇ, ਕਈ ਬੰਦੇ ਇੱਦਾਂ ਵੀ ਕਰਦੇ ਆ ਵੀ ਕਿਸੇ ਨੂੰ ਦੇ ਦਿੰਦੇ ਆ ਜ਼ਮੀਨ ਵੀ ਤੂੰ ਫਸਲ ਕੱਢ ਲਾ, ਚੱਲ ਇਹਨੂੰ ਖਾਦ ਪਾਣੀ ਜੋ ਵੀ ਆ, ਬੂਟਿਆਂ ਨੂੰ ਪਾਣੀ ਲਾਉਣਾ ਆ, ਖਾਦ ਪਾਉਣੀ ਆ, ਉਹ ਤੈਂ ਪਾਉਣੀ ਆ। ਨਾਲ ਜਦੋਂ ਪਾਉਂਦਾ ਅਗਲਾ ਫਸਲ ਨੂੰ ਤਾਂ ਨਾਲ ਬੂਟਿਆਂ ਨੂੰ ਵੀ ਤਾਂ ਨਾਲੇ ਪੈਣੀ ਆ ਅਤੇ ਪਾਣੀ ਵੀ ਨਾਲੇ ਲੱਗਣਾ। ਅਤੇ ਕਈ ਇੱਦਾਂ ਵੀ ਦੇ ਦਿੰਦੇ ਆ, ਕਈ ਆਪ ਫਸਲ ਕੱਢ ਲੈਂਦੇ ਆ ਵਿੱਚ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਠੀਕ ਹੈ ਜੀ, ਧੰਨਵਾਦ।